ICC ਵੂਮੈਨ ਵਰਲਡ ਕੱਪ ਵਿੱਚ ਹਰਮਨਪ੍ਰੀਤ ਕੌਰ ਦੇ ਦਿਖਾਏ ਜਲਵੇ ਦੇ ਚਰਚੇ ਅੱਜ ਪੂਰੀ ਦੁਨੀਆ ਵਿੱਚ ਹੋ ਰਹੇ ਨੇ। ਹਰਮਨਪ੍ਰੀਤ ਕੌਰ ਨੇ ਨਾਟ ਆਊਟ ਰਹਿੰਦੇ ਹੋਏ 115 ਗੇਂਦਾਂ ਵਿੱਚ 171 ਦੌੜਾਂ ਬਣਾਈਆਂ, ਜਿਸ ਸਦਕਾ ਭਾਰਤ ਇਸ ਸੀਰੀਜ਼ ਦੇ ਫਾਈਨਲ ਵਿੱਚ ਦਾਖਲ ਹੋਇਆ ਅਤੇ ਜਿੱਤ ਦੀ ਦਾਅਵੇਦਾਰੀ ਵੀ ਮਜ਼ਬੂਤ ਹੋ ਗਈ। ਮਾਂ-ਬਾਪ, ਚਾਚੇ, ਤਾਏ, ਭੈਣ ਭਰਾਵਾਂ ਨੂੰ ਦੇਸ਼ੋਂ ਵਿਦੇਸ਼ੋਂ ਵਧਾਈਆਂ ਮਿਲ ਰਹੀਆਂ ਨੇ। ਹਰਮਨਪ੍ਰੀਤ ਕੌਰ ਦੇ ਪਿਤਾ ਹਰਮਿੰਦਰ ਸਿੰਘ ਅਤੇ ਮਾਤਾ ਸੁਰਿੰਦਰ ਕੌਰ ਨੇ ਇਸ ਖੁਸ਼ੀ ਦੇ ਮੌਕੇ ਕੁਝ ਪਲ ਸਾਂਝੇ ਕੀਤੇ ਅਤੇ ਗੱਲਬਾਤ ਦੌਰਾਨ ਉਹ ਭਾਵੁਕ ਵੀ ਹੋ ਗਏ।
ਇਸੇ ਤਰ੍ਹਾਂ ਹੀ ਮੈਂ ਉਮੀਦ ਕਰਦਾ ਕਿ आगे भी ऐसे खेलेगी और अपने देश का नाम और रोशन करेगी। ਬਹੁਤ ਵਧੀਆ ਲੱਗਾ, ऐसे लग रहा ਸੀਗਾ वो टीवी में तो देखा नहीं ਸੀ कपिल देव को खेलते हुए, तो कल ऐसे लगा कि बेटी कपिल देव ही खेल रहा है बेटी के साथ। हाँ जी, मैं तो वही उम्मीद करता, परमात्मा आगे अरदास करता, सच्चे पातशाह वर्ल्ड कप जीत कर लाए।
ਛੋਟੀ ਸੀ ਤੇ ਉਹ ਆਪਣੇ ਪਾਪਾ ਦੇ ਨਾਲ ਗਰਾਊਂਡ ਦੇ ਵਿੱਚ ਜਾਂਦੀ ਸੀ, ਉੱਥੇ ਉਹ ਉਹਨੂੰ ਗੇਮ ਖਿਡਾਉਂਦੇ ਸੀਗੇ ਅਤੇ ਜਿਉਂ ਜਿਉਂ ਵੱਡੀ ਹੁੰਦੀ ਗਈ, ਫਿਰ ਉਹ ਗਰਾਊਂਡ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਿੱਚ ਗਈ, ਉੱਥੇ ਵੀ ਉਹ ਗੇਮਾਂ ਦਾ ਸ਼ੌਂਕ ਸੀਗਾ। ਉਹ ਤੋਂ ਬਾਅਦ ਉਹ ਗੌਰਮੈਂਟ ਸਕੂਲ ਦੇ ਵਿੱਚ ਗਈ, ਉੱਥੇ ਵੀ ਸ਼ੌਂਕ ਸੀਗਾ। ਉਹ ਤੋਂ ਬਾਅਦ ਉਹ ਆਪਣੇ ਗਿਆਨ ਜੋਤੀ ਚਲੀ ਗਈ, ਉੱਥੇ ਉਹਨਾਂ ਨੇ ਮਤਲਬ ਪੰਜਾਬ ਨੂੰ ਜਿੱਤਿਆ ਸੀਗਾ ਅਤੇ ਉਹ ਤੋਂ ਬਾਅਦ ਫਿਰ ਉਹ ਇੰਡੀਆ ਦੇ ਵਿੱਚ ਸਿਲੈਕਟ ਹੋ ਗਈ ਸੀ।
ਪੁੱਤਾਂ ਦੇ ਲਾਲਚ ਵਿੱਚ ਅੰਨ੍ਹੇ ਹੋ ਧੀਆਂ ਨੂੰ ਕੁੱਖਾਂ ਵਿੱਚ ਮਾਰਨ ਵਾਲੇ ਮਾਂ-ਬਾਪ ਨੂੰ ਇਸ ਧੀ ਅਤੇ ਮਾਂ-ਬਾਪ ਤੋਂ ਕੁਝ ਸਬਕ ਜ਼ਰੂਰ ਲੈਣਾ ਚਾਹੀਦਾ ਹੈ। Bureau report, Spokesman TV.